ਪਰ ਆਖਰ ਪਾਸ਼ਾ ਕਹਿੰਦੇ ਕਿ ਉਹ ਉਜਾਗਰ ਹੋ ਜੂਗੇ ਰਹਿਣਾ ਚਾਹੇ ਉਸ ਸਤਿਉਂ ਲਗਾਉਣ ਪਿੱਛੇ ਕਿਸੇ ਇੱਕ ਸਟੇਟ ਦੀ ਕਿੰਨੀ ਜੀ ਤਾਕਤ ਲੱਗੀ ਹੋਵੇ ਇਹ ਕਾਰਨ ਕਿਉਂ ਆਪਰਿਆ ਆਪਾ ਸਾਹਿਬ ਇਸ ਤੇ ਗੱਲ ਕਰ ਰਹੇ ਹਾਂ ਠੀਕ ਆ ਤਾਂ ਪਾਸ਼ਾ ਜੀ ਕਹਿੰਦੇ ਰਾਜ ਚੁਲੀ ਨਿਯਾਮ ਕੀ ਪੜਿਆ ਸੱਚ ਧਿਆਨ ਆਦੇ ਗੁਰੂ ਦੋ ਬੁਨਿਆਦੀ ਗੱਲਾਂ ਸੀ ਰਾਜ ਲਈ ਕਿਸੇ ਤੇ ਰਾਜ ਕਰਨਾ ਉਹ ਰૈયਤ ਉੱਤੇ ਲੋਕਤਾ ਉੱਤੇ ਲੋਕਾਂ ਤੇ ਰਾਜ ਆਪਨ ਸੱਚੇ ਦੋ ਇਥੇ ਗੁਰੂ ਮਹਾਰਾਜ ਦੀ ਜੁਰੀਜ ਆਪਨ ਸਾਰਿਆਂ ਨੂੰ ਮੇਰਾ ਖਿਆਲ ਹੈ ਕਿ ਇਹ ਸਾਡੇ ਲਈ ਸਭ ਤੋਂ ਵੱਡੀ ਸਖਰੀਆ ਇੱਥੇ ਨਾ ਕੋਈ ਵੀ ਇੱਕ ਇੱਕ ਰੋਟੀਆਂ ਸੇਕ ਮਾ ਲਈ ਜਾਂ ਪੂਰੀ ਹੋਈ ਹੋਈ ਹੋਰ ਤੇ ਚਾਰ ਮਾਰੀ ਮਰੀ ਹੈ ਉਹ ਰਹਿ ਕੇ ਆਪਣਾ ਬੇਨਤੀ ਕਰੂੰਗਾ ਸਰਕਾਰ ਸਾ ਸੰਗਤ ਇਹ ਜੋ ਹੋਇਆ ਕੋਈ ਨਵੀਂ ਗੱਲ ਨਹੀਂ ਹੈ ਕਿ ਆ ਇਸ ਕਾਮੇ ਫਰੂਦੋ ਪਰਦੀਆ ਰਹੀਆਂ ਅਸੀਂ ਕਿਸਾਨ ਮਜ਼ਦੂਰ ਹੈ ਕਿ ਤਸਾਹਨ ਹੈ ਇੱਕ ਗ੍ਰੇਡ ਤੇ ਗ੍ਰੇਡ ਹਿਬਾ ਜਾ ਰਿਹਾ ਜਿੰਨਾ ਚਿਰ ਇਹਨਸ ਨੂੰ ਤੱਕੜਾ ਨਹੀਂ ਕਰਾਂਗੇ ਇਹ ਸਾਡੀ ਆਰਥਿਕਤਾ ਦੀ ਵੀਣ ਦੀ ਹੱਤੀ ਹੈ

ਬੋਲੇ ਸੋਨਿਆ ਸਾਤਿ ਸਿਵਾ ਪਾਲ ਬੋਲੇ ਸੋਨਿਆ ਸਾਤਿ ਸਿਵਾ ਪਾਲ ਇਹ ਬੰਦਰ ਸਿੰਘ ਜੀ ਪਿੰਡ ਅਗਵਾਨ ਤੋਂ ਉਹਨਾਂ ਦੇ ਫਤਿਹ ਰਣਜੀਤ ਸਿੰਘ ਜੀ ਤੇ ਮਾਤਾ ਰਾਜਪੁਰ ਜੀ ਉਹਨਾਂ ਨੂੰ ਬਹੁਤ ਬੇਤੀ ਕਰਾਂਦਾ ਕੀ ਬਖਸ਼ਣ ਜੀ ਕਿਰਪਾ ਕਰੋ ਔਰ ਭਾਈ ਆਫੀਸ ਸਿੰਘ ਕਮਾਨ ਜੀ ਉਹ ਧੰਨਵਾਦ ਕਰੀ ਆਲੀ ਸੰਗਤ ਦਾ ਨਾਲ ਹੀ ਰਣ ਸਿੰਘ ਸਾਹਿਬ ਉਹਦਾ ਨਾਮ ਅਛਾ ਪ੍ਰਿੰਸੀ ਜੀ ਤੁਸੀਂ ਇਹ ਚੈਨਲ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੇ ਬੱਚੇ ਪੁਲਸ ਵਾਲਿਆਂ ਨੇ ਕੀਤਾ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਾਫ ਹੀ ਚਾਹੀਦਾ ਸਾਨੂੰ ਤੁਹਾਨੂੰ ਕੀ ਲੱਗਤ ਆਹੀ ਇਹੀ ਕਹਿੰਦੇ ਆ ਵੀ ਪੁਲਸ ਵਾਲਿਆਂ ਦਾ ਕੰਮ ਉਹਨਾਂ ਦੇ ਨਾਲ ਹੋ ਕੇ ਕੰਮ ਉਹਨਾਂ ਕਰਵਾਇਆ ਬੱਚੇ ਨਹੀਂ ਇਹਨੇ ਜੋਗੇ ਪਰ ਉਹਨਾਂ ਨੇ ਕਰਵਾਇਆ ਜੋ ਕਰਵਾਇਆ ਸਾਨੂੰ ਬਸ ਹੋਰ ਕੁਝ ਨਹੀਂ ਸਾਨੂੰ ਇਨਸਾਫ ਹੀ ਚਾਹੀਦਾ ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਬਸ ਹੁਣ ਪਾਇਆ ਉਹਨੂੰ ਲੱਗਦਾ ਕੀ ਸੀ ਵੇਖ ਕੇ ਮੈਂ ਤਾਂ ਹੰਦਾ ਸ ਹੁਣ ਮੇਰਾ ਇੰਨੇ ਜੋਗ ਨਹੀਂ ਆ ਮੇਰੇ ਦਿਲ ਤੇ ਬੜਾ ਉਹ ਪਰ ਮੈਂ ਕਹਿੰਨੀ ਆ ਕਿ ਸਾਨੂੰ ਇਨਸਾਫ ਚਾਹੀਦਾ ਬਸ ਹੁਣ ਬਾਕੀ ਬੜੀਆਂ ਲੰਮੀਆਂ ਚੌੜੀਆਂ ਚੱਲਣਾ ਪਰ ਕੋਈ ਗੋਲੀ ਕਾਲੀ ਨਹੀਂ ਇਹ ਕਹਿੰਦੇ ਗੋਲੀ ਲੱਗੀ ਕੋਈ ਗੋਲੀ ਨਹੀਂ ਸਾਰੇ ਦੇਖਾਈ ਪਰ ਤਾਂ ਸੱਚ ਕੀਤਾ ਉਹਦਾ ਆਸਾ ਪਾਸਾ ਪਲਟਿਆ ਕੋਈ ਗੋਲੀ ਤਾਂ ਨਹੀਂ ਖਾਂਦੀ ਗੋਲੀ ਨਹੀਂ ਲੱਗੀ ਕੋ ਜੀ ਸਾਡੇ ਨਾਲ ਹੋਇਆ ਤੱਕਾ ਠੀਕ ਹੈ ਸਾਡੇ ਬੇੜੇ ਮਾਰੇ ਗਏ ਨੇ ਕਾਊਂਟਰ 'ਤੇ ਪੁਲਿਸ ਨੇ ਕਿਦਾ ਮਾਰੇ ਕੀ ਕੀ ਕਿਤਾ ਸਾਨੂੰ ਕੋਈ ਪਤਾ ਨਹੀਂਗਾ ਲੈ ਕਰਕੇ ਸਾਨੂੰ ਅਸੀਂ ਮੰਗ ਕਰਦੇ ਆ ਵੀ ਇਹ ਸੀਵੀਆਈ ਜਾਜ ਹੋਣੀ ਚਾਹੀਦੀ ਹੈ ਹਾਂ ਜੀ ਉਹ ਹੀ ਬੇਤੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਉਹ ਜਦੋਂ ਖਲੋ ਗਿਆ ਕੁਛ ਇਹ ਲੱਗਦਾ ਸੀ ਕਿ ਇਹ ਉੱਥੇ ਤੱਕ ਪਹੁੰਚ ਸਕਦਾ ਯੂਪੀ ਤੱਕ ਘਰੋਂ ਦੇ ਆਮਲੀ ਤਰ੍ਹਾਂ ਰੋਈ ਅੱਗੇ ਰੋ ਜਾਂਦੇ ਹੀ ਘਰੋਂ ਕਿਹੜਾ ਕੋ ਨਵਾਂ ਜਾਣਾ ਸੀ ਅਗਰੇ ਕਰੋ ਜਾਂਦਾ ਸੀ ਤੇ ਉਹਦੇ ਵੀ ਘਰੋਂ ਹੀ ਗਿਆ ਤੇ ਹਮ ਨੂੰ ਪਤਾ ਵੀ ਬਾਤ ਇਹਨੇ ਵਾਸ ਕਰਨੀ ਹੋਣਾ ਹੈ ਕੋਈ ਗੱਲਬਾਤ ਹੁੰਦੀ ਹੈ ਜਦੋਂ ਜੇਕਰ ਦੋ ਦੋ ਜਣਾ ਹੀ ਠੰਡਾ ਮੌਸਮ ਹੈ ਕਿ ਕੋਈ ਜਗੜ ਪਾ ਕੇ ਜਾਂਦਾ ਕੋਈ ਕੋਟ ਪਾ ਕੇ ਜਾਂਦਾ ਪਹਿਰੇ ਬੋਰਡ ਪਾ ਕੇ ਜਾਂਦਾ ਚੱਪਲ ਪਾ ਕੇ ਰੋਂ ਗਿਆ ਤੇ ਇਹ ਕਰਕੇ ਹਨ ਨੂੰ ਨਹੀਂ ਪਤਾ ਉਹਨਾਂ ਕੀ ਬਣਿਆ ਕੌਣ ਲੈ ਗਿਆ ਇਹਨੂੰ ਜੇਕਰ ਘਟਨਾ ਹੋਇਆ ਤਾਂ ਕਈ ਹੈ ਬਸ ਸਹੀ ਤਾਂ ਹੁਣ ਬੱਸ ਇਨਸਾਫ ਮੰਗਣਾ ਹੈ ਕੁਝ ਇੱਥੇ ਗੱਲ ਉੱਠ ਜਿਹੜੀ ਉਹਨਾਂ ਦੀ ਜਿਹੜੀ ਫੋਟੋ ਪਾਈਆਂ ਨੇ ਮੀਡੀਆ ਤੇ ਵੇ ਲੋ ਫੋਟੋਆਂ ਖਿੱਚੀਆਂ ਨੇ ਬਸ ਇਸ ਦਾ ਕੋਲ ਬਿਨਾ ਉਹਨਾਂ ਨੇ ਫੜੇ ਫੋਟੋਆਂ ਖਿੱਚੀਆਂ ਉਸ ਤੋਂ ਬਾਅਦ ਹੌਂਕਟੇ ਕੀਤਾ ਤੁਹਾਨੂੰ ਕੀ ਲੱਗਦਾ ਪਹਿਲੇ ਫੜੇ ਗਏ ਆ ਪਹਿਲੇ ਫੜੇ ਆ ਫੋਟੋਆਂ ਦੇ ਹੀ ਲੱਗਦਾ ਹੈ ਫੋਟੋਆਂ ਦੇ ਹੀ ਬੰਨ ਕਰਨੀਆਂ ਵੀ ਪਹਿਲਾਂ ਫੜੇ ਖਾਹਾਂ ਕੰਦੇ ਨਾਲ ਲਾ ਕੇ ਪਹਿਲਾਂ ਫੋਟੋਆਂ ਖਿੱਚੀਆਂ ਉਸ ਤੋਂ ਬਾਅਦ ਫੋਟੋਆਂ ਦਾ ਹੌਂਕਟੇ ਕੀਤਾ ਇਹ ਤਾਂ ਜੀ ਬਲੀਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ ਫੇਰ ਗਰਨੇਡ ਕਿੱਥੋਂ ਆਈ ਗਰਨੇਡ ਆਉਣ ਦਾ ਪੋਲਿਟਿਕਲ ਮੋਟਿਵ ਕੀ ਹੈ ਕੌਣ ਹੈ ਇਹਦੇ ਪਿੱਛੇ ਇਹ ਤਾਂ ਸਾਨੂੰ ਦੱਸ ਦੇਣੀ ਤੇ ਨਾ ਕੋਈ ਮਰਿਆ ਗਰਨੇਡ ਸਿੱਟਣ ਤੇ ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ ਇਹ ਤਾਂ ਬੜੀ ਅਜੀਬ ਗੱਲ ਹੈ ਤਾਂ ਪੁੱਛਣੀ ਆ ਸਰਕਾਰ ਨੂੰ ਹੋਣੀ ਚਾਹੀਦੀ ਹੈ ਆਫਕੋਰਸ ਸਿਮਰਨਜੀਤ ਸਿੰਘ ਹੀ ਇਸ ਗੋਇੰਗ ਅ ਲਾਇਰ ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਗਵਰਨਰ ਨੂੰ ਮੈਮੋਰੰਡਮ ਦੇਊਗਾ ਕਿ ਇਹ ਦੀ ਸੀਬੀਆਈ ਦੀ ਤਪੀਛ ਹੋਵੇ ਜੇ ਗਵਰਨਰ ਨਾ ਮੰਨਿਆ ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ ਆਸਤਾ ਹੈ ਕਿ ਯਾ ਠੀਕ ਤੇ ਆਪਾਂ ਨੂੰ ਪਹਿਲਾਂ ਪਤਾ ਕਿ ਇੱਥੇ ਕੀ ਹੁੰਦਾ ਰਿਹਾ ਇਹ ਇਹ ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋਕੋ ਕੇ ਮਾਰਿਆ ਕੀ ਕੀਤਾ ਤੇ ਮਗਰੋਂ ਕੀ ਦਿਖਾਇਆ ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਜਿਹੜੇ ਸੱਚੇ ਮੁਕਾਬਲੇ ਹੁੰਦੇ ਰਹੇ ਤੇ ਉਦੋਂ ਪਤਾ ਲੱਗਦਾ ਸੀ ਕਿ ਹੁੱਕ ਮੁਕਾਬਲਾ ਆਇਆ ਇਹ ਤਾਂ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵਾਲੋਂ ਝੂਠੀਆਂ ਕੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਤੁਸੀਂ ਜਾਂਚ ਤੁਸੀਂ ਸਮਝਦੇ ਹੋ ਕਿ ਆਈ ਸੋਚਦੇ ਕਿ ਆਈ ਸੋਚਦੇ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ ਸ਼੍ਰ ਟਾਇਰ ਜੱਜਾਂ ਦੀ ਕੋਈ ਕੋਈ ਬਣਾ ਕੇ ਕਮੇਟੀ ਬਣਾ ਕੇ ਕੋਈ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇਸ ਚੀਜ਼ਾਂ ਤੇ ਕੋਈ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ ਚ ਇਸ ਚੀਜ਼ ਤੇ ਰੋਕ ਲੱਗੇ